ਹਾਲੇਲੂਇਆ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਤੁਸੀਂ ਟਾਈਮ ਚੇਂਜ ਕਰ ਦਿੱਤਾ, ਗਰਮੀ ਹੈ, ਸੋ ਮੈਂ ਤੁਹਾਡੀ ਮਜਬੂਰੀ ਨੂੰ ਵੀ ਮੱਦੇਨਜ਼ਰ ਰੱਖਦਾ ਹੋਇਆ ਕੋਸ਼ਿਸ਼ ਕਰਾਂਗਾ ਕਿ ਜਿੰਨਾ ਵੀ ਘੱਟ ਤੋਂ ਘੱਟ ਅੱਜ ਦਾ ਮੈਸੇਜ ਹੋਵੇ, ਛੋਟਾ ਮੈਸੇਜ ਹੋਵੇਗਾ, ਕਿਉਂਕਿ ਮੈਂ ਇੱਕ ਗੱਲ ਹਮੇਸ਼ਾ ਆਪਣੇ ਮਨ ਵਿੱਚ ਯਾਦ ਰੱਖਦਾ ਇਹ ਕਰਦਾ ਕਿ ਬਹੁਤ ਵਾਰੀ ਮੈਂ ਵੇਖਿਆ ਘੰਟੇ ਘੰਟੇ, ਡੇਢ ਡੇਢ ਘੰਟੇ, ਕਹਿੰਦੇ ਦੋ ਘੰਟੇ ਵਚਨ ਹੀ ਹੁੰਦਾ ਰਿਹਾ, ਡੇਢ ਘੰਟਾ ਵਚਨ ਹੀ ਹੁੰਦਾ ਰਿਹਾ, ਪਰ ਉਹਦੇ ਵਿੱਚੋਂ ਜਦੋਂ ਵੀ ਕਲੀਸਿਆ ਉੱਠ ਕੇ ਜਾਂਦੀ, ਉਹਦੇ ਵਿੱਚੋਂ ਕਿਸੇ ਭਾਈ ਨੂੰ ਪੁੱਛ ਲਓ, ਕਿਸੇ ਭੈਣ ਨੂੰ ਪੁੱਛ ਲਓ ਕਿ ਭਾਈ ਜੀ ਅੱਜ ਦਾ ਵਚਨ ਜਿਹੜਾ ਤੁਸੀਂ ਕੀ ਸਿੱਖਿਆ, ਕਾਹਦੇ ਬਾਰੇ ਸੀ, ਕਿ ਕੋਈ ਵੀ ਆਇਤ ਕਿਸੇ ਨੂੰ ਯਾਦ ਹੁੰਦੀ ਨਹੀਂ ਆ। ਭੈਣ ਨੂੰ ਪੁੱਛ ਲਈ, ਭੈਣ ਜੀ ਕਿਹੜਾ ਵਚਨ ਸੀ, ਕੋਈ ਯਾਦ ਨਹੀਂ ਹੁੰਦਾ। ਬਸ ਸਿਰਫ ਕੀ ਯਾਦ ਰਹਿ ਜਾਂਦਾ? ਲੰਗਰ ਯਾਦ ਰਹਿ ਜਾਂਦਾ। ਕੀ ਯਾਦ ਰਹਿ ਜਾਂਦਾ ਭਈ ਅੱਜ ਕਿਹੜਾ ਲੰਗਰ ਖਾਧਾ ਸੀ, ਅੱਜ ਕੀ ਹੋਇਆ ਸੀ, ਜਾਂ ਕੋਈ ਨਿੱਕੀ ਮੋਟੀ ਕੋਈ ਗੱਲ ਆਪਸ ਵਿੱਚ ਹੋ ਜਾਵੇ ਉਹ ਚੇਤਾ ਰਹਿੰਦੀ ਹੈ ਤੇ ਫਲਾਣੇ ਨੇ ਆਹ ਗੱਲ ਕੀਤੀ ਸੀ, ਤੇ ਵਚਨ ਕੋਈ ਵੀ ਯਾਦ ਹੁੰਦਾ ਨਹੀਂ ਆ। ਸੋ ਮੇਰੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਜਿੱਥੇ ਕਿਤੇ ਵੀ ਪ੍ਰਭੂ ਇਸਤੇਮਾਲ ਕਰਦਾ ਹੈ ਤੇ ਉੱਥੇ ਕੋਸ਼ਿਸ਼ ਮੇਰੀ ਹਮੇਸ਼ਾ ਇਹੋ ਰਹਿੰਦੀ ਹੈ ਕਿ ਖੁਰਾਕ ਸਾਨੂੰ ਓਨੀ ਮਿਲੇ ਜਿਹੜੀ ਅਸੀਂ ਪਚਾ ਸਕੀਏ, ਖੁਰਾਕ ਓਨੀ ਖਾਈਏ ਜਿੰਨੀ ਅਸੀਂ ਪਚਾ ਸਕੀਏ, ਕਿਉਂਕਿ ਛੋਟਾ ਵਚਨ ਹੋਏਗਾ ਉਹਨੂੰ ਅਸੀਂ ਸਮਝ ਪਾਵਾਂਗੇ, ਸੁਣਾਂਗੇ ਬੜੇ ਸ਼ੌਂਕ ਦੇ ਨਾਲ। ਤੇ ਬਹੁਤੇ ਜ਼ਿਆਦਾ ਟਾਈਮ ਜ਼ਿਆਦਾ ਲਾਉਣ ਨਾਲ ਫਿਰ ਕੀ ਹੁੰਦੇ ਆ, ਸੌਣ ਵੀ ਲੱਗ ਪੈਂਦੇ ਆ, ਕਹਿੰਦੇ ਬੋਲਦਾ ਤੇ ਬੋਲੀ ਜਾ, ਅਸੀਂ ਕਿਹੜੇ ਸੁਣਨ ਡਏ ਆ, ਫਿਰ ਉਹਦਾ ਫਾਇਦਾ ਕੋਈ ਰਹਿੰਦਾ ਨਹੀਂ ਆ। ਸੋ ਬਾਤ ਪਾਉਣ ਵਾਲੇ ਨੂੰ ਤਾਂ ਆ ਜੇਕਰ ਅੱਗੋਂ ਤੋਂ ਹੰਗਾਰਾ ਮਿਲਦਾ ਰਵੇ, ਤੇ ਜਿੰਨੀ ਦੇਰ ਤੱਕ ਜੇ ਸੁੱਤਾ ਅੱਗੋਂ ਤੇ ਉਹਦਾ ਫਿਰ ਉਹਦਾ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਦਾ ਮੈਸੇਜ ਜਿਹੜਾ ਛੋਟਾ ਹੋਵੇ, ਤਕਰੀਬਨ ਅਸੀਂ ਅੱਧੇ ਘੰਟੇ ਦੇ ਵਿੱਚ ਵਿੱਚ, ਅੱਧੇ ਘੰਟੇ ਤੋਂ ਕੋਸ਼ਿਸ਼ ਕਰੂੰਗਾ ਪਹਿਲਾਂ ਹੀ ਹੋ ਜਾਵੇ ਤੇ ਵੱਧ ਤੋਂ ਵੱਧ ਅੱਧਾ ਘੰਟਾ ਹੋਵੇਗਾ, ਪਹਿਲਾਂ ਅਸੀਂ ਕਲੋਜ਼ ਕਰਾਂਗੇ। ਆਈਏ ਇਹਦੇ ਪਾਕ ਵਚਨ ਦੇ ਵਿੱਚ ਵੇਖਾਂਗੇ ਕਿ ਅਸੀਂ ਕਈ ਵਾਰੀ ਪਰਮੇਸ਼ਰ ਦੇ ਵਚਨ ਵਿੱਚੋਂ ਸਿੱਖਿਆ, ਇਹ ਗੱਲ ਸਿੱਖੀ ਆ, ਮੰਗੋ ਤੇ ਤੁਹਾਨੂੰ ਦਿੱਤਾ, ਮੰਗੋ ਤੇ ਤੁਹਾਨੂੰ ਦਿੱਤਾ, ਖੜਕਾਓ ਤੇ ਤੁਹਾਡੇ ਲਈ, ਢੂੰਡੋਗੇ ਤੇ, ਇਹ ਗੱਲ ਬਿਲਕੁਲ ਸੱਚ ਹੈ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਪਰ ਅੱਜ ਅਸੀਂ ਵੇਖਾਂਗੇ ਦਿਓ ਤੇ ਤੁਹਾਨੂੰ ਦਿੱਤਾ, ਦਿਓ ਤੇ ਤੁਹਾਨੂੰ ਦਿੱਤਾ, ਦਿਓ ਤੇ ਤੁਹਾਨੂੰ ਦਿੱਤਾ ਜਾਵੇਗਾ।
ਕਿਹਨੂੰ ਦਈਏ? ਕੀ ਪਰਮੇਸ਼ਰ ਮੰਗਦਾ ਕੋਈ ਸਾਡੇ ਕੁਛ? ਪਰਮੇਸ਼ਰ ਜਿਹੜਾ ਲਿਖਿਆ ਕੁੱਲ ਧਰਤੀ ਤੇ ਆਕਾਸ਼, ਜਿਹੜਾ ਜਗਤ ਤੇ ਜਗਤ ਦੀ ਭਰਪੂਰੀ ਜਿਹੜੀ ਆ ਕਿਹਦੀ ਆ? ਪਰਮੇਸ਼ਰ ਦੀ ਆ। ਤੇ ਪਰਮੇਸ਼ਰ ਕਿਸੇ ਗੱਲ ਦਾ ਭੁੱਖਾ ਮੰਗ ਸਕਦਾ ਸਾਡੇ ਕੁਛ? ਮੰਗਦਾ ਜੀ? ਪਰਮੇਸ਼ਰ ਮੰਗਦਾ ਸਾਡੇ ਕੋਲ ਕੁਛ? ਹਾਲੇਲੂਇਆ। ਜਗਤ ਤੇ ਜਗਤ ਦੀ ਭਰਪੂਰੀ ਪਰਮੇਸ਼ਰ ਦੀ ਆ, ਹਰ ਚੀਜ਼ ਦਾ ਮਾਲਕ ਆ। ਕੀ ਮੰਗਦਾ ਸਾਡੇ ਕੋਲ ਕੁਛ? ਹਾਂ ਜਾਂ ਨਾ? ਉੱਚੀ ਆਵਾਜ਼ 'ਚ ਬੋਲਿਆ ਕਰੋ। ਕੀ ਮੰਗਦਾ ਪਰਮੇਸ਼ਰ ਸਾਡੇ ਕੁਛ? ਹਾਂਜੀ, ਮੇਰੇ ਕੰਨਾਂ 'ਚ ਆਵਾਜ਼ ਨਹੀਂ ਪੈਣ ਡਈ, ਮੈਂ ਥੋੜਾ ਜਿਹਾ ਘੱਟ ਬੋਲਦਾ। ਕੀ ਪਰਮੇਸ਼ਰ ਸਾਡੇ ਕੋਲ ਕੁਛ ਮੰਗਦਾ? ਉੱਚੀ ਆਵਾਜ਼ ਨਾਲ ਭੈਣਾਂ ਦੀ ਆਵਾਜ਼ ਸੁਣਨਾ ਚਾਹੁੰਦਾ। ਮੰਗਦਾ ਕਿ ਨਹੀਂ ਪਰਮੇਸ਼ਰ ਕੁਛ? ਨਹੀਂ। ਭਾਈਆਂ ਵੱਲੋਂ ਮੰਗਦਾ ਪਰਮੇਸ਼ਰ ਕੋਈ? ਸੋ ਅੱਜ ਅਸੀਂ ਬਾਣੀ ਦੇ ਵਿੱਚ ਵੇਖਾਂਗੇ ਪਰਮੇਸ਼ਰ ਸਾਡੇ ਕੋਲੋਂ ਮੰਗਦਾ। ਅੱਜ ਬਾਣੀ ਦੇ ਵਿੱਚ ਸਬੂਤ ਲਵਾਂਗੇ ਪਰਮੇਸ਼ਰ ਸਾਡੇ ਕੋਲ ਕਰਦਾ ਮੰਗਦਾ, ਤੇ ਸਿੱਖਾਂਗੇ ਉਹ ਮੰਗਦਾ ਕੀ ਹੈ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਦੇ ਪਾਕ ਵਚਨ ਦੇ ਵਿੱਚ ਵੇਖਾਂਗੇ, ਅਸੀਂ ਇੱਕੋ ਆਇਤ ਪੜ੍ਹ ਛੱਡੀ ਤੇ ਉਸੇ ਪੜ੍ਹ ਕੇ ਉਹਦੇ ਉੱਤੇ ਚੱਲਦੇ ਰਹਿੰਦੇ। ਕਹਿੰਦਾ ਮੰਗੋ ਤੁਹਾਨੂੰ ਦਿੱਤਾ ਜਾਵੇਗਾ, ਮੰਗੋ ਤੁਹਾਨੂੰ। ਅਸੀਂ ਮੰਗੀ ਜਾਂਦੇ, ਅਸੀਂ ਮੰਗੀ ਜਾਂਦੇ ਹਾਂ, ਕਦੀ ਇਹ ਨਹੀਂ ਵੇਖਦੇ ਕਿ ਪਰਮੇਸ਼ਰ ਦੀ ਕੀ ਮੰਗ ਆ, ਪਰਮੇਸ਼ਰ ਸਾਡੇ ਕੋਲ ਕੀ ਮੰਗਦਾ ਹੈ। ਉਹਦੇ ਵੱਲ ਵੇਖ ਲਈਏ, ਅਸੀਂ ਆਪ ਹੀ ਮੰਗੀ ਜਾਂਦੇ ਹਾਂ, ਉਹਦੇ ਵੱਲ ਵੀ ਕਦੀ ਨਜ਼ਰ ਮਾਰੀਏ। ਅੱਜ ਪ੍ਰਭੂ ਦੇ ਪਾਕ ਵਚਨ ਵਿੱਚ ਵੇਖਾਂਗੇ ਪ੍ਰਭੂ ਸਾਡੇ ਕੋਲ ਕੀ ਕਰਦਾ, ਪਰਮੇਸ਼ਰ ਸਾਡੇ ਕੋਲੋਂ ਮੰਗਦਾ ਕੁਛ। ਉਹ ਵੇਖਾਂਗੇ ਕੀ ਮੰਗਦਾ ਅੱਜ, ਕਿਉਂਕਿ ਪ੍ਰਭੂ ਦੇ ਪਾਕ ਵਚਨ ਦੇ ਵਿੱਚ ਅਸੀਂ ਵੇਖਦੇ ਹਾਂ। ਪਹਿਲੇ ਇੱਕ ਆਇਤ ਪੜ੍ਹ ਕੇ ਵੇਖਾਂਗੇ, ਲੂਕਾ ਦੀ ਅੰਜੀਲ ਉਹਦਾ ਛੇ ਅਧਿਆਇ ਉਹਦੀ ਅਠੱਤੀ ਆਇਤ ਇੱਕ ਆਇਤ ਪੜ੍ਹ ਲਵਾਂਗੇ। ਸੋ ਜਿੰਨਾ ਜਲਦੀ ਜਲਦੀ ਪੜ੍ਹੀ ਜਾਓਗੇ ਆਪਾਂ ਜਲਦੀ ਜਲਦੀ ਸਮਾਪਤੀ ਕਰਾਂਗੇ। ਸਿਰਫ ਦੋ ਚਾਰ ਆਇਤਾਂ ਪੜ੍ਹਾਂਗੇ, ਉਹਦੇ ਤੇ ਸਿਰਫ ਵਚਨ ਹੋਏਗਾ। ਕੋਸ਼ਿਸ਼ ਕਰਾਂਗੇ ਕਿ ਸਵਾ ਕੁ ਬਾਰਾਂ ਤੱਕ ਅਸੀਂ ਸਮਾਪਤੀ ਕਰ ਦਈਏ।
ਦਿਓ ਤਾਂ ਤੁਹਾਨੂੰ ਦਿੱਤਾ ਜਾਵੇਗਾ।
ਦਿਓ ਤੇ ਤੁਹਾਨੂੰ ਦਿੱਤਾ। ਹਾਲੇਲੂਇਆ। ਮੇਰੇ ਵੱਲ ਧਿਆਨ ਦਈਏ। ਦਿਓ ਤੇ ਤੁਹਾਨੂੰ ਦਿੱਤਾ ਜਾਵੇਗਾ। ਕੌਣ ਕਹਿਣ ਡਿਆ? ਕੌਣ ਕਹਿਣ ਡਿਆ ਭਈ? ਕੌਣ ਕਹਿਣ ਡਿਆ? ਪ੍ਰਭੂ ਯੀਸ਼ੂ ਮਸੀਹ ਕਹਿ ਰਿਹਾ। ਪ੍ਰਭੂ ਯੀਸ਼ੂ ਮਸੀਹ ਕਹਿ ਰਿਹਾ ਦਿਓ ਤੇ ਤੁਹਾਨੂੰ ਦਿੱਤਾ ਜਾਵੇਗਾ। ਸੋ ਕਲੀਸਿਆ, ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ, ਤੁਸੀਂ ਜੋ ਕਹਿੰਦੇ ਹੋ ਬਹੁਤ ਵਧੀਆ ਕਹਿੰਦੇ ਹੋ, ਬੜੇ ਵਧੀਆ ਜਵਾਬ ਦਿੰਦੇ ਹੋ, ਪਰ ਕੋਸ਼ਿਸ਼ ਕਰਿਆ ਕਰੋ ਕਿ ਜਿੱਦਾਂ ਜਿੱਦਾਂ ਵੀ ਲਿਖਿਆ ਉਸੇ ਉਸੇ ਤਰ੍ਹਾਂ ਹੀ ਆਪਾਂ ਬੋਲੀਏ ਤੇ ਪ੍ਰਭੂ ਫਿਰ ਤੁਹਾਨੂੰ ਜ਼ਿਆਦਾ ਬਰਕਤ ਦੇਵੇਗਾ। ਕਿਉਂਕਿ ਚੀਜ਼ ਇੱਕੋ ਹੀ ਆ, ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਚੀਜ਼ ਇੱਕ ਹੀ ਆ। ਕਿਉਂਕਿ ਪਹਿਲਾ ਸਮਾਂ ਕੀ ਸੀ? ਪਿਤਾ ਦਾ। ਪਹਿਲਾ ਸਮਾਂ ਪਿਤਾ ਦਾ ਸੀ।
ਜਿਹਨੂੰ ਆਪਾਂ ਕਹਿੰਦੇ ਯਹੋਵਾ ਪਰਮੇਸ਼ਵਰ। ਉਸ ਤੋਂ ਬਾਅਦ ਸਮਾਂ ਆ ਗਿਆ ਪੁੱਤਰ ਦਾ, ਪ੍ਰਭੂ ਯਿਸੂ ਮਸੀਹ ਦਾ ਸਮਾਂ ਆਇਆ। ਜਦੋਂ ਪ੍ਰਭੂ ਯਿਸੂ ਮਸੀਹ ਇਸ ਧਰਤੀ ਤੋਂ ਉਠਾਇਆ ਗਿਆ ਮੁਰਦੇ ਵਿੱਚੋਂ ਜਿੰਦਾ ਹੋ ਕੇ, ਤੇ ਜਾਣ ਲੱਗਿਆ ਕਿ ਆ ਤੁਹਾਡੇ ਲਈ ਤੁਹਾਡਾ ਸਹਾਇਕ ਭੇਜਦਾ, ਉਹ ਕੀ ਆ? ਪਵਿੱਤਰ ਆਤਮਾ। ਫਿਰ ਸਮਾਂ ਕਿਹਦਾ ਆ ਗਿਆ? ਪਵਿੱਤਰ ਆਤਮਾ ਦਾ। ਇੱਥੇ ਕੌਣ ਕਹਿ ਰਿਹਾ ਏ? ਕੌਣ ਕਹਿ ਰਿਹਾ? ਪ੍ਰਭੂ ਯਿਸੂ ਮਸੀਹ। ਬਹੁਤ ਸਾਰੇ ਲੋਕ ਕਹਿੰਦੇ ਆ ਯਿਸੂ ਮਸੀਹ ਨੇ ਜਦੋਂ ਆਦਮੀ ਨੂੰ ਬਣਾਇਆ, ਯਿਸੂ ਮਸੀਹ ਨੇ ਜਦੋਂ ਕੀਤਾ ਆਦਮੀ ਨੂੰ ਬਣਾਇਆ, ਪੁਰਾਣੇ ਨਿਯਮ ਦੀਆਂ ਗੱਲਾਂ ਵਿੱਚ ਕਹਿੰਦੇ ਯਿਸੂ ਮਸੀਹ ਨੂੰ ਫਲਾਣਾ ਕੰਮ ਕੀਤਾ ਹੈ, ਇੱਕ ਹੀ ਚੀਜ਼ ਆ। ਪਰ ਅੱਜ ਦੇ ਦੌਰ ਵਿੱਚ ਤੁਸੀਂ ਵੇਖੋ, ਕਿਤੇ ਵੀ ਤੁਸੀਂ ਪ੍ਰਚਾਰ ਕਰਦੇ ਹੋ, ਕਿਤੇ ਵੇਖਦੇ ਹੋ, ਦੁਨੀਆ ਜਿਹੜੀ ਆ ਇੱਕ ਤਰ੍ਹਾਂ ਦੀ ਨਹੀਂ ਹੈਗੀ। ਪਤਾ ਨਹੀਂ ਕਿਹੜੀ ਗੱਲ ਤੇ ਕਿਹੜੇ ਵੇਲੇ ਕਿਸੇ ਨੇ ਸਾਨੂੰ ਸਵਾਲ ਕਰ ਦੇਣਾ, ਫਿਰ ਅਸੀਂ ਕੀ ਜਵਾਬ ਦੇਵਾਂਗੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੀਏ ਜੋ ਕੁਝ ਬਾਣੀ ਦੇ ਵਿੱਚ ਲਿਖਿਆ ਉਹੀ ਕੁਝ ਅਸੀਂ ਉਹਨਾਂ ਹੀ ਲਫ਼ਜ਼ਾਂ ਦੀ ਅਸੀਂ ਕਰੀਏ, ਵਰਤੋਂ ਕਰੀਏ। ਪ੍ਰਭੂ ਤੁਹਾਨੂੰ ਬਰਕਤ ਦੇਗਾ, ਆਸ਼ੀਸ਼ ਦੇਗਾ। ਇੱਥੇ ਲਿਖੀ ਯਿਸੂ ਮਸੀਹ ਦੇ ਮੂੰਹ ਦੇ ਵਚਨ ਨੇ, ਕਹਿੰਦਾ ਦਿਓ ਤੇ ਤੁਹਾਨੂੰ ਦਿੱਤਾ ਜਾਵੇਗਾ। ਹਾਂਜੀ, ਪੜ੍ਹ ਦਈਏ।
ਪੂਰਾ ਮੇਪ ਦੱਬ ਦੱਬ ਕੇ,
ਪੂਰਾ ਮੇਪ ਦੱਬ ਦੱਬ ਕੇ, ਹਿਲਾ ਹਿਲਾ ਕੇ ਅਤੇ ਡੁੱਲਦਾ ਹੋਇਆ।
ਹਿਲਾ ਹਿਲਾ ਕੇ ਅਤੇ ਡੋਲ੍ਹਦਾ ਹੋਇਆ।
ਕਹਿੰਦਾ ਦਿਓ ਤੇ ਤੁਹਾਨੂੰ ਦਿੱਤਾ ਜਾਵੇਗਾ। ਪੂਰਾ ਮੇਪ, ਪੂਰਾ ਨਾਪ, ਐ ਦੱਬ ਦੱਬ ਕੇ, ਦੱਬ ਦੱਬ ਕੇ। ਭੈਣਾਂ ਨੂੰ ਜ਼ਿਆਦਾ ਪਤਾ ਕੀ ਚੀਜ਼ ਹੈ, ਭੈਣਾਂ ਜਾਣਦੀਆਂ ਨਾ। ਕਿਤੇ ਇੱਕ ਘਰ ਦੇ ਵਿੱਚ ਨਹੀਂ, ਕਿਤੇ ਆਟਾ ਨਹੀਂ ਪਿਹਾਇਆ ਗਿਆ ਤੇ ਭੈਣਾਂ ਉਧਰ ਉਧਰ ਹੀ ਦਰਾਣੀਆਂ ਜਠਾਣੀਆਂ ਘਰ ਦੇ ਵਿੱਚ ਕੋਈ ਆਟਾ ਨਹੀਂ ਹੈਗਾ ਤੇ ਆਂਢ ਗੁਆਂਢ ਚ ਕਹਿੰਦੀਆਂ ਸਾਡਾ ਆਟਾ ਜਿਹੜਾ ਸੀ ਚੱਕੀ ਤੇ ਛੱਡ ਕੇ ਆਏ ਆ ਕਣਕ, ਤੇ ਆਟਾ ਨਹੀਂ ਹੈਗਾ ਤੇ ਥੋੜਾ ਜਿਹਾ ਸਾਨੂੰ ਕਰੋ ਆਟਾ ਦੇ ਦਿਓ। ਉਹ ਫਿਰ ਭੈਣਾਂ ਕਰਦੀਆਂ ਨੇ, ਜਿਹੜਾ ਵੀ ਭਾਂਡਾ ਮਿਲ ਲੈਂਦੀਆਂ, ਬਰਤਨ ਮਿਲੇ, ਉਹਨੂੰ ਦੱਬ ਦੱਬ ਕੇ ਭਰ ਭਰ ਕੇ ਤੇ ਫੇਰ ਉਹਨੂੰ ਦਿੰਦੀਆਂ ਕਿ ਲੈ ਭੈਣਾ ਮੈਂ ਏਦਾਂ ਨੱਪ ਨੱਪ ਕੇ ਪੂਰਾ ਦਿੱਤਾ ਤੇ ਏਦਾਂ ਹੀ ਵਾਪਸ ਲੈਣਾ ਹੀ। ਕਈ ਕਹਿੰਦੀਆਂ ਨੇ ਇਸ ਤਰ੍ਹਾਂ ਹੀ ਭਰ ਦਿੱਤਾ ਪੋਲਾ ਜੇ ਤੇ ਏਦਾਂ ਹੀ ਵਾਪਸ ਲੈ ਲਵਾਂਗੇ। ਏਦਾਂ ਹੀ ਹੁੰਦਾ ਨਾ, ਪੂਰੀ ਮਿਣਤੀ ਲੈਂਦੀਆਂ, ਪੂਰੀ ਹਿਸਾਬ ਕਿਤਾਬ ਬਰਾਬਰ ਰੱਖਦੀਆਂ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਇਸੇ ਤਰ੍ਹਾਂ ਹੀ ਪ੍ਰਭੂ ਕਹਿੰਦਾ ਮੈਂ ਤੁਹਾਡੇ ਨਾਲ ਪੂਰਾ ਵਫਾਦਾਰ ਹਾਂ। ਪ੍ਰਭੂ ਸਾਡੇ ਨਾਲ ਕੀ ਪੂਰਾ ਵਫਾਦਾਰ ਸੀ, ਪ੍ਰਭੂ ਨਾਲ ਵਫਾਦਾਰ ਰਹੀਏ। ਕਹਿੰਦਾ ਦਿਓ ਤੇ ਤੁਹਾਨੂੰ ਦਿੱਤਾ ਜਾਵੇਗਾ। ਪੂਰਾ ਦੱਬ ਦੱਬ ਕੇ, ਹਿਲਾ ਹਿਲਾ ਕੇ, ਜਿੰਨਾ ਵੀ ਭਰ ਸਕਦਾ ਓਨਾ ਹੀ ਭਰ ਕੇ ਤੁਹਾਨੂੰ ਮਿਲੇਗਾ। ਪ੍ਰਭੂ ਤੁਹਾਨੂੰ ਬਹੁਤ ਸਾਰੀ ਵੱਡੀ ਆਸ਼ੀਸ਼ ਦੇਗਾ, ਵੱਡੀ ਬਰਕਤ ਦੇਵੇਗਾ। ਪਰ ਕਹਿੰਦਾ ਪਹਿਲਾਂ ਦਿਓ ਤੇ ਫਿਰ ਤੁਹਾਨੂੰ ਦਿੱਤਾ ਜਾਵੇਗਾ। ਕਿਉਂਕਿ ਅਸੀਂ ਅਸੀਂ ਕੁਛ ਵੀ ਦੁਨੀਆਦਾਰੀ ਵਿੱਚ ਕੰਮ ਕਰਦੇ ਹਾਂ, ਅਸੀਂ ਵੇਖਦੇ ਹਾਂ ਕਿਸੇ ਦੁਕਾਨਦਾਰ ਕੋਲ ਜਾਂਦੇ ਹਾਂ, ਉਹਨੂੰ ਕਹਿੰਦੇ ਕਿ ਲੈ ਵੀ ਭਾਈ ਇੰਨੀ ਸਾਨੂੰ ਖੰਡ ਦੇ ਦੇ, ਇੰਨੀ ਪੱਤੀ ਦੇ ਦੇ, ਇੰਨਾ ਘਿਓ ਦੇ ਦੇ, ਆਹ ਚੀਜ਼ਾਂ ਦੇ ਦੇ ਸਾਨੂੰ। ਤੇ ਉਹ ਕੀ ਕਹਿੰਦਾ ਇਹਦੇ ਬਦਲੇ ਸਾਡੇ ਕੋਲ ਕੀ ਕਰਦਾ, ਕੁਛ ਕੁਛ ਮੰਗਦਾ, ਕੁਛ ਚਾਹਵਾਨ ਹੈ ਸਾਡੇ ਕੋਲ। ਭਾਵੇਂ ਕਿਸੇ ਨੇ ਰਾਹ ਦੇ ਵਿੱਚ ਕਿਤੇ ਰੌ ਦੀ ਰੇਹੜੀ ਕਿਉਂ ਨਹੀਂ ਲਾਈ? ਭਾਵੇਂ ਕੋਈ ਜੂਸ ਕਿਉਂ ਨਹੀਂ ਲਾਇਆ? ਰਸਤੇ 'ਚ ਕੋਈ ਰੇਹੜੀ ਫਰੂਟ ਦੀ ਕਿਉਂ ਨਹੀਂ ਆ? ਉਹ ਕਿਉਂ ਲਾ ਕੇ ਬੈਠਾ? ਉਹਨੂੰ ਪਤਾ ਜੇ ਮੈਂ ਕਿਸੇ ਨੂੰ ਕੁਝ ਦਵਾਂਗਾ ਤਾਂ ਉਹਦੇ ਬਦਲੇ ਉਹ ਵੀ ਆਸ ਰੱਖਦਾ ਕਿ ਮੈਨੂੰ ਵੀ ਕੀ ਹੋਵੇਗਾ, ਕੁਝ ਮਿਲੇਗਾ। ਪਰਮੇਸ਼ਰ ਸਾਨੂੰ ਦਿੰਦਾ, ਪਰ ਪਰਮੇਸ਼ਰ ਵੀ ਸਾਡੇ ਕੋਲ ਕੁਝ ਆਸ ਰੱਖਦਾ, ਕੁਝ ਮੰਗਦਾ ਸਾਡੇ ਕੋਲੋਂ, ਕਿਉਂਕਿ ਜਿਹੜਾ ਕੋਈ ਬੂਟਾ ਲਾਇਆ ਉਹਦੇ ਤੋਂ ਸਾਨੂੰ ਫਲ ਦੀ ਕੀ ਹੁੰਦੀ ਆ? ਆਸ ਹੁੰਦੀ ਹੈ। ਬੂਟਾ ਲਾਉਣੇ ਉਹ ਤੋਂ ਆਸ ਹੁੰਦੀ ਹੈ। ਕੋਈ ਚੀਜ਼ ਤੁਹਾਡੇ ਕੋਲ ਘਰ ਦੇ ਵਿੱਚ, ਉਹਦੇ ਤੋਂ ਤੁਸੀਂ ਆਸ ਰੱਖੀ ਹੁੰਦੀ ਹੈ। ਕੋਈ ਬੱਚਾ ਤੁਹਾਡੇ ਵਿੱਚ ਛੋਟਾ, ਉਹਦੇ ਤੋਂ ਤੁਹਾਨੂੰ ਆਸ ਹੁੰਦੀ ਹੈ ਕਿ ਬੱਚਾ ਪੜ੍ਹ ਲਿਖ ਜਾਵੇਗਾ, ਵੱਡਾ ਹੋਵੇਗਾ, ਆ ਫਲਾਣਾ ਅਫਸਰ ਬਣ ਜਾਵੇਗਾ, ਫਿਰ ਇੰਜ ਹੋ ਜਾਏਗਾ, ਉਂਝ ਹੋ ਜਾਏਗਾ। ਕਈ ਸਕੀਮਾਂ ਹੁੰਦੀਆਂ। ਸਾਨੂੰ ਕੀ ਹੁੰਦੀ ਆ? ਆਸ। ਪਰ ਪਹਿਲਾਂ ਸਾਨੂੰ ਉਹਦੇ ਵਾਸਤੇ ਕੁਝ ਕਰਨਾ ਪਹਿਲਾਂ ਕਰਨਾ ਪੈਂਦਾ ਤੇ ਉਹ ਫਿਰ ਬਾਅਦ ਵਿੱਚ ਮਿਲਦਾ। ਇਸੇ ਤਰ੍ਹਾਂ ਪ੍ਰਭੂ ਵੀ ਕਹਿੰਦਾ, ਦਿਓ ਤੇ ਤੁਹਾਨੂੰ ਦਿੱਤਾ ਜਾਵੇਗਾ। ਪ੍ਰਭੂ ਯੀਸ਼ੂ ਮਸੀਹ ਦੇ ਮੂੰਹ ਦੇ ਵਚਨ ਨੇ। ਅੱਜ ਵੇਖਾਂਗੇ ਪ੍ਰਭੂ ਦੇ ਪਾਕ ਵਚਨ ਦੇ ਵਿੱਚੋਂ ਪਰਮੇਸ਼ਵਰ ਨੇ ਕਿਹਦੇ ਕੋਲੋਂ ਤੇ ਕਿੱਥੇ ਤੇ ਕਿਹਦੇ ਕੋਲੋਂ ਮੰਗਿਆ। ਉਤਪਤ ਬਾਈ ਅਧਿਆਏ, ਉਤਪਤ ਬਾਈ ਅਧਿਆਏ ਤੋਂ ਦੀ ਪਹਿਲੀ ਆਇਤ ਪੜ੍ਹ ਲਵਾਂਗੇ।
ਇਹਨਾਂ ਗੱਲਾਂ ਦੇ ਪਿੱਛੋਂ ਇਉਂ ਹੋਇਆ ਕਿ ਪਰਮੇਸ਼ਵਰ ਨੇ ਅਬਰਾਹਾਮ ਨੂੰ ਪਰਤਾਇਆ ਅਤੇ ਉਸ ਨੇ ਆਖਿਆ, ਹੇ ਅਬਰਾਹਾਮ। ਅੱਗੋਂ ਉਸ ਨੇ ਆਖਿਆ, ਮੈਂ ਹਾਜ਼ਰ ਹਾਂ।
ਹਾਲੇਲੂਇਆ। ਲਿਖਿਆ ਇਹਨਾਂ ਗੱਲਾਂ ਦੇ ਪਿੱਛੋਂ ਇਹ ਹੋਇਆ ਕਿ ਪਰਮੇਸ਼ਰ ਨੇ ਅਬਰਾਹਮ ਨੂੰ ਪਰਤਾਇਆ। ਪਰਮੇਸ਼ਰ ਨੇ ਆਵਾਜ਼ ਮਾਰੀ, ਕਹਿੰਦਾ, ਹੇ ਅਬਰਾਹਮ। ਅਬਰਾਹਮ ਕਹਿੰਦਾ, ਪਰਮੇਸ਼ਰ ਮੈਂ ਹਾਜ਼ਰ ਹਾਂ। ਸੋ ਪਰਮੇਸ਼ਰ ਨੇ ਕੀ ਕਿਹਾ?
ਤਾਂ ਉਸ ਨੇ ਆਖਿਆ,
ਤਾਂ ਪਰਮੇਸ਼ਰ ਨੇ ਆਖਿਆ,
ਹੁਣ ਤੂੰ ਆਪਣੇ ਪੁੱਤਰ ਨੂੰ,
ਹੁਣ ਤੂੰ ਆਪਣੇ ਪੁੱਤਰ ਨੂੰ,
ਆਪਣੇ ਇਕਲੌਤੇ ਨੂੰ,
ਆਪਣੇ ਇਕਲੌਤੇ ਪੁੱਤਰ ਨੂੰ, ਜਿਹੜਾ ਤੇਰਾ ਕੱਲਾ ਕੱਲਾ ਪੁੱਤਰ ਆ,
ਜਿਸ ਨੂੰ ਤੂੰ ਪਿਆਰ ਕਰਦਾ ਹੈ,
ਜਿਸ ਨੂੰ ਤੂੰ ਬੜਾ ਪਿਆਰ ਕਰਦਾ, ਜਿਹੜਾ ਤੈਨੂੰ ਬੜੀ ਵਡੇਰੀ ਉਮਰ ਦੇ ਵਿੱਚ ਮਿਲਿਆ,
ਅਰਥਾਤ ਇਸਹਾਕ ਨੂੰ,
ਅਰਥਾਤ ਜਿਹਦਾ ਨਾਮ ਤੂੰ ਇਸਹਾਕ ਰੱਖਿਆ, ਤੇਰਾ ਪੁੱਤਰ ਆ,
ਲੈ ਕੇ ਮੋਰੀਆ ਦੀ ਧਰਤੀ ਨੂੰ ਜਾ
ਉਸ ਨੂੰ ਲੈ ਕੇ ਤੇ ਮੋਰੀਆ ਸ਼ਹਿਰ ਦੀ ਧਰਤੀ ਨੂੰ ਜਾ
ਅਤੇ ਪਹਾੜਾਂ ਵਿੱਚੋਂ ਇੱਕ ਉੱਤੇ ਜਿਹੜਾ ਮੈਂ ਤੈਨੂੰ ਦੱਸਾਂਗਾ,
ਅਤੇ ਪਹਾੜਾਂ ਵਿੱਚੋਂ ਇੱਕ ਪਹਾੜ ਉੱਤੇ ਜਿਹੜਾ ਮੈਂ ਤੈਨੂੰ ਦੱਸਾਂਗਾ,
ਉਸ ਨੂੰ ਹੋਮ ਦੀ ਬਲੀ ਕਰਕੇ ਚੜਾ।
ਆਪਣੇ ਪੁੱਤਰ ਨੂੰ ਮੇਰੇ ਕਰਕੇ ਹੋਮ ਦੀ ਬਲੀ ਮੇਰੇ ਵਾਸਤੇ ਚੜਾ। Hallelujah, hallelujah. ਸੋ ਪਤਾ ਲੱਗਾ ਕਲੀਸਿਆ, ਪਰਮੇਸ਼ਰ ਨੇ ਅਬਰਾਹਮ ਕੋਲੋਂ ਉਹਦਾ ਪੁੱਤਰ ਮੰਗਿਆ ਕਿ ਨਹੀਂ ਮੰਗਿਆ? ਹਾਲੇਲੂਇਆ। ਭੈਣਾਂ ਨੂੰ ਭੈਣਾਂ ਕੋਲ ਆਵਾਜ਼ ਆਈ ਸੀ ਪਰਮੇਸ਼ਰ ਮੰਗਦਾ, ਕਹਿੰਦੇ ਨਹੀਂ। ਭਾਈਆਂ ਕੋਲ ਆਵਾਜ਼ ਆਈ, ਨਹੀਂ ਜੀ। ਅਬਰਾਹਮ ਕੋਲ ਦਾ ਪੁੱਤਰ ਮੰਗਿਆ? ਮੰਗਿਆ ਨਾ? ਇਸਹਾਕ ਮੰਗਿਆ, ਪਰ ਉਹਨੇ ਦੇਣ ਤੋਂ ਇਨਕਾਰ ਕੀਤਾ ਨਹੀਂ ਕੀਤਾ। ਜੇ ਜ਼ਿਆਦਾ ਪੜ੍ਹਦੇ ਰਵਾਂਗੇ, ਸਾਰੀ ਸਟੋਰੀ ਪੜਾਂਗੇ, ਬਾਈ ਅਧਿਆਇ ਘਰ ਜਾ ਕੇ ਪੜ੍ਹ ਲਿਓ। ਜਦੋਂ ਉਹਨੇ ਦੇਣ ਤੋਂ ਇਨਕਾਰ ਨਹੀਂ ਕੀਤਾ, ਇਹਦੀ ਇੱਕ ਆਇਤ ਹੋਰ ਪੜ੍ਹ ਦਈਏ, ਉਤਪਤ ਵਿੱਚੋਂ ਉਹਦੀ ਅਠਾਰਾਂ ਆਇਤ ਪੜ੍ਹ ਦਈਏ।
ਅਤੇ ਤੇਰੀ ਅੰਸ਼ ਵਿੱਚ ਧਰਤੀ ਦੀਆਂ ਸਾਰੀਆਂ ਕੌਮਾਂ ਬਰਕਤ ਪਾਉਣਗੀਆਂ, ਕਿਉਂ ਜੋ ਤੈਂ ਮੇਰੇ ਬੋਲ ਨੂੰ ਸੁਣਿਆ ਹੈ।
ਸੋ ਜਦੋਂ ਉਹਨੇ ਆਪਣੇ ਪੁੱਤਰ ਨੂੰ ਦੇ ਦਿੱਤਾ ਤੇ ਪਰਮੇਸ਼ਰ ਨੇ ਉਹਦਾ ਪੁੱਤਰ ਨੂੰ ਵਾਪਸ ਕਰ ਦਿੱਤਾ, ਉਹ ਵੀ ਵਾਪਸ ਕਰ ਦਿੱਤਾ। ਜਦੋਂ ਉਹ ਬਲੀ ਚੜਾਉਣ ਵਾਸਤੇ ਗਿਆ, ਉਹਦੀ ਜਗ੍ਹਾ ਪਰਮੇਸ਼ਰ ਨੇ ਇੱਕ ਲੇਲੇ ਦਾ ਇੰਤਜ਼ਾਮ ਕੀਤਾ, ਉਸ ਦੀ ਜਗ੍ਹਾ ਤੇ ਉਹਨੇ ਹੋਮ ਬਲੀ ਚੜਾਈ ਪਰਮੇਸ਼ਰ ਦੀ ਖਾਤਰ, ਆਪਣੇ ਬੇਟੇ ਦੀ ਖਾਤਰ। ਔਰ ਪਰਮੇਸ਼ਰ ਨੇ ਕਿਹਾ, ਮੈਂ ਜਾਣਦਾ ਤੂੰ ਮੇਰੇ ਤੋਂ ਡਰਦਾ ਹੈ, ਮੇਰੇ ਨਾਲ ਪਿਆਰ ਕਰਦਾ ਸੱਚਾ, ਤੂੰ ਆਪਣਾ ਪੁੱਤਰ ਦੇਣ ਤੋਂ ਮੈਨੂੰ ਤੇਰੇ ਕੋਲ ਸਰਫਾ ਨਹੀਂ ਕੀਤਾ, ਮੈਂ ਮੰਗ ਲਿਆ, ਤੂੰ ਉਹ ਵੀ ਦੇ ਦਿੱਤਾ। ਇੱਕੋ ਕਿਹਾ ਕਹਿੰਦਾ, ਇਸ ਕਰਕੇ ਮੈਂ ਤੇਰੀ ਰੇ-, ਤੇਰੀ ਅੰਸ਼ ਨੂੰ ਆਕਾਸ਼ ਦੇ ਤਾਰਿਆਂ ਵਾਂਗੂ ਤੇ ਸਮੁੰਦਰ ਦੇ ਕੰਢੇ ਰੇਤ ਦੀ ਕਿਣਕਿਆਂ ਵਾਂਗੂ ਅੱਤ ਵਧਾ ਦਿਆਂਗਾ। ਪਹਿਲਾਂ ਇੱਕ ਸੀ ਅਬਰਾਹਮ ਦੇ ਕੋਈ ਵੀ ਧੀ ਪੁੱਤਰ ਪਹਿਲਾਂ ਨਹੀਂ ਸੀ। ਇਸਹਾਕ ਤੋਂ ਪਹਿਲਾਂ, ਇਸਹਾਕ ਤੋਂ ਪਹਿਲਾਂ ਕੋਈ ਵੀ ਨਹੀਂ ਸੀ। ਬਿਰਧ ਅਵਸਥਾ ਦੇ ਵਿੱਚ ਜਾ ਕੇ ਇਸਹਾਕ ਜਿਹੜਾ ਪਰਮੇਸ਼ਰ ਨੇ ਦਿੱਤਾ, ਉਹ ਵੀ ਫਿਰ ਦੁਬਾਰਾ ਮੰਗ ਲਿਆ, ਪਰਖ ਕੀਤੀ ਉਹਦੀ, ਮੰਗ ਲਿਆ ਉਹਦੇ ਕੋਲੋਂ, ਪਰ ਉਹਨੇ ਉਹ ਵੀ ਦੇਣ ਤੋਂ ਇਨਕਾਰ ਕੀਤਾ ਨਹੀਂ ਆ। ਕਹਿੰਦਾ ਆਪਣਾ ਇੱਕੋ ਇੱਕ ਪੁੱਤਰ ਜਿਹੜਾ ਉਹ ਵੀ ਦੇਣ ਤੋਂ ਮੈਨੂੰ ਸਰਫਾ ਨਹੀਂ ਕੀਤਾ, ਇਸ ਲਈ ਮੈਂ ਤੇਰੀ ਅੰਸ਼ ਨੂੰ ਆਕਾਸ਼ ਦੇ ਤਾਰਿਆਂ ਵਾਂਗੂ ਔਰ ਸਮੁੰਦਰ ਦੇ ਕੰਢੇ ਦੀ ਰੇਤ ਦੇ ਕਿਣਕਿਆਂ ਵਾਂਗੂ ਅੱਤ ਵਧਾ ਦਿਆਂਗਾ। ਨਾ ਕੋਈ ਸਮੁੰਦਰ ਦੇ ਤਾਰੇ ਗਿਣ, ਕੋਈ ਸਮੁੰਦਰ ਦੇ ਕੰਢੇ ਦੀ ਰੇਤ ਹੁੰਦੀ ਆ, ਰੇਤ ਦੇ ਕਿਣਕੇ ਗਿਣ ਸਕਦਾ ਕੋਈ? ਕਦੀ ਆਕਾਸ਼ ਦੇ ਤਾਰੇ ਕਿਸੇ ਨੇ ਗਿਣੇ ਕਿੰਨੇ ਤਾਰੇ ਆ? ਐਦਾਂ ਪਰਮੇਸ਼ਰ ਕਹਿੰਦਾ ਤੇਰੀ ਮੈਂ ਅੰਸ਼ ਨੂੰ ਵਧਾ ਦਿਆਂਗਾ, ਇੰਨੀ ਤੈਨੂੰ ਜ਼ਿਆਦਾ ਬਰਕਤ ਦੇ ਦਿਆਂਗਾ। ਪਰ ਪਹਿਲਾਂ ਉਹਨੇ ਕੀ ਕੀਤਾ? ਦਿੱਤਾ। ਪਹਿਲਾਂ ਕੀ ਕੀਤਾ? ਦਿੱਤਾ। ਪਰਮੇਸ਼ਰ ਤੋਂ, ਪਰਮੇਸ਼ਰ ਕੋਲੋਂ ਬੇਮੁਖ ਨਹੀਂ ਹੋਇਆ। ਪਰਮੇਸ਼ਰ ਨੇ ਜੋ ਕਿਹਾ ਮੰਗ ਕੀਤੀ ਆ, ਪਰਮੇਸ਼ਰ ਦੀ ਮੰਗ ਨੂੰ ਪੂਰਿਆ ਕੀਤਾ ਤੇ ਪਰਮੇਸ਼ਰ ਨੇ ਉਹਨੂੰ ਬਹੁਤ ਵੱਡੀਆਂ ਵੱਡੀਆਂ ਬਰਕਤਾਂ ਦਿੱਤੀਆਂ। ਇਹਦੇ ਨਾਲ ਹੀ ਅਸੀਂ ਵੇਖਦੇ ਹਾਂ ਪ੍ਰਭੂ ਦੇ ਪਾਕ ਦੇ ਵਿੱਚ ਵਚਨ ਦੇ ਵਿੱਚੋਂ ਕਿ ਪਰਮੇਸ਼ਰ ਕਹਿੰਦਾ ਕਿ ਤੁਸੀਂ ਮੇਰੇ ਵੱਲ ਇੱਕ ਕਦਮ ਆਓ ਤੇ ਮੈਂ ਤੁਹਾਡੇ ਵੱਲ ਕਿੰਨੇ ਆਵਾਂਗਾ। ਕਿੱਥੇ ਲਿਖਿਆ ਭਲਾ? ਮਲਾਕੀ ਦੇ ਵਿੱਚ, ਮਲਾਕੀ ਦੇ ਵਿੱਚ ਲਿਖਿਆ। ਕੱਢ ਲਈ ਮਲਾਕੀ, ਪੜ੍ਹ ਲਓ ਪੜ੍ਹਨਾ ਤੇ ਮਲਾਕੀ ਤਿੰਨ ਅਧਿਆਇ ਕੱਢ ਲਈਏ। ਮਲਾਕੀ ਵਿੱਚ ਲਿਖਿਆ, ਕਹਿੰਦਾ ਪਰਮੇਸ਼ਰ ਕਹਿੰਦਾ ਤੁਸੀਂ ਮੇਰੇ ਵੱਲ ਇੱਕ ਕਦਮ ਆਓ ਤੇ ਮੈਂ ਤੁਹਾਡੇ ਵੱਲ ਕਿੰਨੇ ਆਵਾਂਗਾ? ਦਸ ਆਵਾਂਗਾ। ਪਰ ਪਹਿ- ਪਹਿਲ ਕਰਨ ਦੀ ਲੋੜ ਆਪਾਂ ਨੂੰ ਆ। ਪਹਿਲਾਂ ਦਈਏ, ਇੱਕ ਕਦਮ ਪਰਮੇਸ਼ਰ ਵੱਲ ਵਧਾਈਏ ਤੇ ਪਰਮੇਸ਼ਰ ਕਿੰਨੇ ਵਧਾਵੇਗਾ? ਨੌ ਹੋਰ ਵਧਾਵੇਗਾ, ਜ਼ਿਆਦਾ ਕਰੇਗਾ। ਜਿਵੇਂ ਅਬਰਾਹਮ ਨੇ ਇੱਕ ਪੁੱਤਰ ਦਿੱਤਾ, ਉਹਨੂੰ ਇੰਨੀ ਜ਼ਿਆਦਾ ਬਰਕਤ ਦੇ ਦਿੱਤੀ ਹੈ ਕਿ ਅੱਜ ਅਸੀਂ ਅਬਰਾਹਮ ਦੀ ਅੰਸ਼ ਕਹਾਉਂਦੇ ਆ। ਅਬਰਾਹਮ ਵਿਸ਼ਵਾਸੀਆਂ ਦਾ ਪਿਤਾ ਕਹਾਇਆ, ਪਰ ਪਹਿਲਾਂ ਉਹਨੇ ਦਿੱਤਾ, ਸਰਫਾ ਨਹੀਂ ਕੀਤਾ ਤੇ ਪਰਮੇਸ਼ਰ ਨੇ ਉਹਨੂੰ ਕੀਤਾ ਬਹੁਤ ਵੱਡੀਆਂ ਬਰਕਤਾਂ ਦਿੱਤੀਆਂ। ਇੱਥੇ ਪਰਮੇਸ਼ਰ ਕਹਿੰਦਾ ਤੁਸੀਂ ਮੇਰੇ ਵੱਲ ਇੱਕ ਕਦਮ ਆਓ ਤੇ ਮੈਂ ਤੁਹਾਡੇ ਵੱਲ ਆਵਾਂਗਾ, ਦਸ ਆਵਾਂਗਾ। ਫਿਰ ਇੱਥੇ ਮਲਾਕੀ ਵਿੱਚ ਲਿਖਿਆ, ਉਹਦੇ ਦਸ ਅਧਿਆਇ, ਉਹਦੇ ਤਿੰਨ ਦੀ ਦਸ ਵਿੱਚ ਲਿਖਿਆ, ਸਾਰੇ ਦਸਵੰਧ ਮੇਰੇ ਮੋਦੀ ਖਾਨੇ ਵਿੱਚ। ਪਰਮੇਸ਼ਰ ਨੇ ਮੰਗ ਕੀਤੀ ਕਿ ਨਹੀਂ? ਹਾਲੇਲੂਇਆ, ਹਾਲੇਲੂਇਆ। ਮੰਗ ਕੀਤੀ ਪਰਮੇਸ਼ਰ ਨੇ ਕਿ ਨਹੀਂ? ਹਾਂਜੀ ਬੋਲੀਏ ਭੈਣ ਜੀ, ਮੰਗ ਕੀਤੀ ਪਰਮੇਸ਼ਰ ਨੇ? ਪਰਮੇਸ਼ਰ ਨੇ ਮੰਗਿਆ ਕੁਛ? ਹਾਂਜੀ ਭਾਜੀ, ਮੰਗਿਆ ਕੁਛ ਪਰਮੇਸ਼ਰ ਨੇ? ਕਹਿੰਦਾ ਸਾਰੇ ਦਸਵੰਧ ਮੇਰੇ ਮੋਦੀ ਖਾਨੇ ਵਿੱਚ ਲਿਆਓ। ਅੱਜ ਲੈ ਕੇ ਆਉਣੇ ਆਪਾਂ ਸਾਰੇ ਦਸਵੰਧ ਲੈ ਕੇ ਆਉਣੇ ਪਰਮੇਸ਼ਰ ਦੀ ਹਜ਼ੂਰੀ ਵਿੱਚ। ਸਾਡੇ ਦਸਵੰਧ ਕੀ ਹੈ? ਸਾਡਾ ਦਸਵੰਧ ਸਿਰਫ ਹੈਗਾ ਪੈਸੇ ਦਾ। ਕਿਹੜਾ ਦਸਵੰਧ ਹੈ ਭਾਈ? ਪੈਸੇ ਦਾ। ਸੋ ਮੈਂ ਨਹੀਂ ਜਾਣਦਾ ਕਿੰਨੇ ਜਾਣੇ ਤੁਸੀਂ ਪੈਸੇ ਦਾ ਵੀ ਕਿੰਨੇ ਜਾਣੇ ਕੱਢਦੇ ਹੋ, ਕਿੰਨੇ ਜਾਣੇ ਨਹੀਂ ਕੱਢਦੇ ਹੋ, ਪਰ ਸਾਡਾ ਮੇਨ ਇਹੋ ਹੀ ਹੈ ਕਿ ਪੈਸੇ ਦਾ ਦਸਵੰਧ ਦੇਤਾ ਬਸ ਠੀਕ ਹੈ, ਪਰ ਉਹਦੇ ਨਾਲ ਨਾਲ ਸਾਡਾ ਪ੍ਰਾਰਥਨਾ ਦਾ ਦਸਵੰਧ ਵੀ ਆ। ਜਿੰਨੇ ਸਾਹ ਪਰਮੇਸ਼ਰ ਦਿੰਦਾ ਓਨੇ ਸਾਹ ਪਰਮੇਸ਼ਰ ਵਾਸਤੇ ਵੀ ਇਸਤੇਮਾਲ ਕਰੀਏ ਤੇ ਉਹਦਾ ਦਸਵਾਂ ਹਿੱਸਾ ਕੱਢੀਏ। ਔਰ ਜਿੰਨਾ ਵੀ ਹੋ ਸਕਦਾ ਤੁਹਾਡੇ ਕੋਲ, ਜਿਹੜੀ ਵੀ ਤੁਹਾਡੇ ਕੋਲ ਚੀਜ਼ ਆ, ਪੂਰੀ ਖੁਸ਼ੀ-ਖੁਸ਼ੀ ਦੇ ਨਾਲ ਉਹ ਕਬੂਲ ਕਰਿਆ ਕਰੋ। ਉਹ 'ਚ ਕੋਸ਼ਿਸ਼ ਕਰਿਆ ਕਰੋ ਕਿ ਇਹਦੇ ਵਿੱਚ ਪਹਿਲ ਜਿਹੜੀ ਪਰਮੇਸ਼ਰ ਨੂੰ ਹੀ ਮਿਲੇ। ਤੁਹਾਡੇ ਘਰ ਵਿੱਚ ਕੋਈ ਵੀ ਚੀਜ਼ ਆ, ਕੋਈ ਵੀ ਬਰਕਤ ਮਿਲਦੀ ਆ, ਉਹਦੀ ਵੱਧ ਤੋਂ ਵੱਧ ਤੁਹਾਡੀ ਕੋਸ਼ਿਸ਼ ਹੋਣੀ ਚਾਹੀਦੀ ਕਿ ਪਹਿਲ ਕਿਹਦੀ ਹੋਵੇ? ਪਹਿਲ ਪਰਮੇਸ਼ਰ ਦੀ ਹੋਵੇ। ਕਿਉਂਕਿ ਪਰਮੇਸ਼ਰ ਸਾਡੇ ਕੋਲੋਂ ਮੰਗ ਕਰਦਾ, ਕਹਿੰਦਾ ਸਾਰੇ ਦਸਵੰਧ ਮੇਰੀ ਮੋਦੀ ਖਾਨੇ ਵਿੱਚ ਲਿਓ। ਕਹਿੰਦਾ ਫੇਰ ਉਹਦੇ ਨਾਲ ਮੇਰੇ ਭਵਨ ਦੇ ਵਿੱਚ ਭੋਜਨ ਹੋਵੇ। ਕਹਿੰਦਾ ਫੇਰ ਪਰਤਾਓ, ਫੇਰ ਕਹਿੰਦਾ ਮੈਨੂੰ ਪਰਤਾਓ, ਮੈਂ ਤੁਹਾਡੇ ਲਈ ਆਕਾਸ਼ ਦੀਆਂ ਖਿੜਕੀਆਂ ਖੋਲਦਾ ਕਿ ਨਹੀਂ ਖੋਲਦਾ। ਇੱਥੋਂ ਤੱਕ ਕਹਿੰਦਾ ਬਰਕਤ ਵਧਾਵਾਂਗੇ, ਤੁਹਾਡੇ ਰੱਖਣ ਦੀ ਜਗ੍ਹਾ ਨਹੀਂ ਹੋਵੇਗੀ। ਕਹਿੰਦਾ ਤੁਹਾਡੇ ਰੱਖਣ ਵਾਸਤੇ ਜਗ੍ਹਾ ਨਹੀਂ ਹੋਵੇਗੀ। ਸੋ ਪਰਮੇਸ਼ਵਰ ਮੰਗ ਕਰਦਾ, ਪਹਿਲਾਂ ਪਹਿਲ ਮੰਗਦਾ। ਹਾਲੇਲੂਇਆ। ਇਹਦਾ ਧਿਆਨ ਦੇਈਏ, ਤੁਹਾਡਾ ਬੱਤੀ ਦੇ ਨਾਲ ਕੋਈ ਵੀ ਕੰਮ ਹੈਗਾ? ਤੁਹਾਡਾ ਕਿਹਦੇ ਨਾਲ ਕੰਮ ਆ? ਤੁਹਾਡਾ ਕਿਹਦੇ ਨਾਲ ਵਾਸਤਾ ਹੈ? ਪਰਮੇਸ਼ਵਰ ਦੇ ਵਚਨ ਸੁਣਨ ਦੇ ਨਾਲ ਤੁਹਾਡਾ ਵਾਸਤਾ, ਤੁਹਾਡੇ ਬੱਤੀ ਨਾਲ ਕੋਈ ਵਾਸਤਾ ਨਹੀਂ। ਉਹ ਆਪੇ ਜਿਹੜੇ ਜੋ ਜਿਹੜੇ ਜਿਹੜੇ ਜਿਹਨੂੰ ਸੇਵਾ ਮਿਲੀ ਜੋ ਕਰਨ ਡਿਆ ਠੀਕ ਹੈ, ਵਧੀਆ, ਪਰਮੇਸ਼ਵਰ ਨੂੰ ਬਰਕਤ ਦੇਗਾ। ਤੁਸੀਂ ਸਿਰਫ ਧਿਆਨ ਦੇਣਾ, ਤੁਹਾਡਾ ਕੰਮ ਹੈ ਇਸ ਟਾਈਮ ਬਾਣੀ ਸੁਣਨ ਦਾ। ਤੁਹਾਡਾ ਕੰਮ ਕੀ ਆ? ਬਾਣੀ ਸੁਣਨ ਦਾ। ਤੁਹਾਡਾ ਧਿਆਨ ਇੱਧਰ ਹੋਣਾ ਚਾਹੀਦਾ। ਉਹਨੂੰ ਕਿਹਾ ਕਿ ਮੈਂ ਤੁਹਾਡੇ ਲਈ ਆਕਾਸ਼ ਦੀਆਂ ਖਿੜਕੀਆਂ ਖੋਲ ਦੇਵਾਂਗਾ, ਇੰਨੀ ਬਰਕਤ ਵਧਾਵਾਂ ਕਿ ਉਹਦੇ ਰੱਖਣ ਦੀ ਜਗ੍ਹਾ ਥੋੜੀ ਪੈ ਜਾਵੇਗੀ। ਪਰ ਪਹਿਲਾਂ ਕੀ ਕਰਨਾ? ਪਹਿਲਾਂ ਕਹਿੰਦਾ ਮੇਰੇ ਮੋਦੀ ਖਾਨੇ 'ਚ ਸਾਰੇ ਦਸਵੰਧ ਲਿਓ। ਮੰਗਿਆ ਕਿ ਨਹੀਂ? ਮੰਗਿਆ ਕਿ ਨਹੀਂ ਪਰਮੇਸ਼ਰ ਨੇ? ਕਹਿੰਦਾ ਪਹਿਲਾਂ ਲਿਓ, ਫੇਰ ਪਰਮੇਸ਼ਰ ਪਰਤਾ ਕੇ ਵੇਖੋ। ਪਰ ਆਪਾਂ ਪਹਿਲਾਂ ਹੀ ਕਹੀਏ ਨੇ ਸਾਨੂੰ ਸਭ ਕੁਝ ਮਿਲਦਾ ਜਾਂ ਸਭ ਕੁਝ ਮਿਲਦਾ, ਪਰਮੇਸ਼ਰ ਵੀ ਮੰਗਦਾ ਕੁਝ। ਉਹਦਾ ਵੀ ਧਿਆਨ ਰੱਖੀਏ ਕਿ ਪਰਮੇਸ਼ਰ ਸਾਡੇ ਕੋਲ ਕੀ ਮੰਗਦਾ, ਕਿਉਂਕਿ ਜਦੋਂ ਅਸੀਂ ਵੇਖਦੇ ਹਾਂ ਪਰਮੇਸ਼ਰ ਦੇ ਪਾਕ ਵਚਨ ਦੇ ਵਿੱਚੋਂ ਯੂਹੰਨਾ ਦੀ ਇੰਜੀਲ, ਇਹ ਥੋੜਾ ਜਿਹਾ ਪੜ੍ਹ ਜਾਵਾਂਗੇ। ਯੂਹੰਨਾ ਦੀ ਇੰਜੀਲ ਉਹਦਾ ਚਾਰ ਅਧਿਆਏ, ਉਹਦੀ ਇੱਕ ਆਇਤ ਤੋਂ ਲੈ ਕੇ ਤੇ ਦਸ ਆਇਤ ਤੱਕ ਇਹ ਸਾਰੀ ਲਿਖੀ ਹੈ। ਇੱਕ ਸਾਮਰੀ ਔਰਤ ਹੋਈ ਹੈ। ਜਦੋਂ ਪ੍ਰਭੂ ਯਿਸੂ ਮਸੀਹ ਜਦੋਂ ਚੇਲੇ ਨੇ ਨਾਲ ਉਹਨਾਂ ਦੇ, ਤੇ ਮਿਲ ਗਿਆ ਸਾਰਿਆਂ ਨੂੰ ਯੂਹੰਨਾ ਦੀ ਇੰਜੀਲ ਉਹਦਾ ਚਾਰ ਅਧਿਆਏ ਉਹਦੀ ਇੱਕ ਆਇਤ ਤੋਂ ਲੈ ਕੇ ਦਸ ਆਇਤ ਤੱਕ ਇਹ ਸਾਰਾ ਕੁਝ ਲਿਖਿਆ। ਜਦੋਂ ਪ੍ਰਭੂ ਯਿਸੂ ਮਸੀਹ ਤੇ ਉਸਦੇ ਚੇਲੇ, ਕਿਉਂਕਿ ਹਰ ਰੋਜ਼ ਦਾ ਕੰਮ ਸੀ ਪ੍ਰਚਾਰ ਕਰਦੇ ਸੀ, ਕਦੇ ਕਿਸੇ ਨਗਰ ਨੂੰ, ਕਦੇ ਕਿਸੇ ਨਗਰ ਨੂੰ, ਤੇ ਉਸ ਟਾਈਮ ਤੇ ਕੋਈ ਮੋਟਰਸਾਈਕਲ, ਕੋਈ ਕਾਰਾਂ, ਕੋਈ ਗੱਡੀਆਂ, ਇਹੋ ਜਿਹੀ ਚੀਜ਼ਾਂ ਹੈਗੀਆਂ ਨਹੀਂ ਸਨ। ਤੁਰ ਕੇ ਪੈਦਲ ਹੀ ਜਾਂਦੇ ਸੀ ਪਿੰਡੋਂ ਪਿੰਡ ਹੀ। ਤੇ ਯਿਸੂ ਮਸੀਹ ਜਦੋਂ ਗਲੀਲ ਤੋਂ ਚੱਲਿਆ, ਗਲੀਲ ਨੂੰ ਚੱਲਿਆ ਵਾ, ਤੇ ਉਹਨੇ ਸਾਮਰੀਆ ਸ਼ਹਿਰ ਦੇ ਵਿੱਚੋਂ ਦੀ ਹੋ ਕੇ ਲੰਘਣਾ। ਜਿਵੇਂ ਆਪਾਂ ਇੱਥੋਂ ਚੱਲਦੇ ਹਾਂ ਤੇ ਆਪਾਂ ਕਹਿੰਦੇ Karyal ਤੋਂ ਲੰਘਣਾ ਤੇ ਆਪਾਂ ਸੌੜੀਆਂ ਨੂੰ ਜਾਣਾ ਤੇ ਆਪਾਂ ਧਰਮਕੋਟ ਨੂੰ ਵਿੱਚੋਂ ਦੀ ਲੰਘ ਕੇ ਜਾਣਾ, ਏਦਾਂ ਹੀ ਹੁੰਦਾ ਨਾ। ਯਿਸੂ ਮਸੀਹ ਨੇ ਗਲੀਲ ਨੂੰ ਜਾਣਾ ਪਰ ਸਾਮਰੀਆ ਦੇ ਵਿੱਚੋਂ ਦੀ ਹੋ ਕੇ ਲੰਘਣਾ ਹੈ। ਦੁਪਹਿਰ ਦਾ ਸਮਾਂ ਆ, ਬਹੁਤ ਸਿਖਰ ਦੁਪਹਿਰ ਲੱਗੀ ਹੋਈ ਆ। ਔਰ ਪ੍ਰਭੂ ਯਿਸੂ ਮਸੀਹ ਉੱਥੇ ਇੱਕ ਖੂਹ ਸੀ, ਉਸ ਖੂਹ ਦੇ ਲਾਗੇ ਬੈਠ ਗਿਆ ਸ਼ਾਮੇ। ਉਹਦੇ ਚੇਲੇ ਜਿਹੜੇ ਆ ਉਹ ਕੁਛ ਖਰੀਦਣ ਵਾਸਤੇ, ਕੋਈ ਰੋਟੀ ਰੋਟੀ ਦਾ ਇੰਤਜ਼ਾਮ ਕਰਨ ਵਾਸਤੇ, ਕੁਛ ਲੈਣ ਵਾਸਤੇ ਗਏ, ਪਰ ਯਿਸੂ ਨੂੰ ਪਿਆਸ ਲੱਗੀ। ਉੱਥੇ ਇੱਕ ਸਾਮਰੀਆ ਦੇ ਵਿੱਚ ਇੱਕ ਸਾਮਰੀ ਔਰਤ ਆਈ, ਜਿਹਦੇ ਹੱਥ ਵਿੱਚ ਭਾਂਡਾ ਸੀ, ਡੋਲ ਸੀ, ਪਾਣੀ ਕੱਢਣ ਵਾਸਤੇ, ਪਾਣੀ ਭਰਨ ਵਾਸਤੇ ਖੂਹ ਦੇ ਵਿੱਚੋਂ। ਜਦੋਂ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਵੇਖਿਆ, ਉਹਦੇ ਕੋਲ ਮੰਗ ਕੀਤੀ। ਦਸ ਆਇਤ ਪੜ੍ਹੀ ਦੇਈ, ਪੜ੍ਹਦੀ ਦਸ ਆਇਤ।
ਯਿਸੂ ਨੇ ਉਹਨੂੰ ਉੱਤਰ ਦਿੱਤਾ,
ਯਿਸੂ ਨੇ ਉਹਨੂੰ ਉੱਤਰ ਦਿੱਤਾ,
ਜੇ ਤੂੰ ਪਰਮੇਸ਼ਵਰ ਦੀ ਬਖਸ਼ਿਸ਼ ਨੂੰ ਜਾਣਦੀ।
ਇਹ ਇੱਕ ਆਇਤ ਪਿੱਛੇ ਪੜ੍ਹਦੀ, ਨੌ ਪੜ੍ਹਦੀ।
ਤਾਂ ਉਸ ਸਾਮਰੀ ਤੀਵੀਂ ਨੇ ਉਹਨੂੰ ਆਖਿਆ,
ਤਾਂ ਸਾਮਰੀ ਤੀਵੀਂ ਨੇ ਉਹਨੂੰ ਆਖਿਆ,
ਭਲਾ ਤੂੰ ਯਹੂਦੀ ਹੋ ਕੇ ਮੇਰੇ ਕੋਲੋਂ ਜੋ ਸਾਮਰੀ ਤੀਵੀਂ ਆ ਪੀਣ ਨੂੰ ਕਿਵੇਂ ਮੰਗਦਾ ਹੈ?
ਕਹਿੰਦੀ ਭਲਾ ਤੂੰ ਯਹੂਦੀ ਹੋ ਕੇ ਮੇਰੇ ਕੋਲੋਂ, ਤੇ ਮੈਂ ਸਾਮਰੀ ਤੀਵੀਂ ਆ, ਤੇ ਮੇਰੇ ਕੋਲੋਂ ਪਾਣੀ ਪੀਣ ਵਾਸਤੇ ਕਿਉਂ ਮੰਗਦਾ? ਯਿਸੂ ਨੇ ਪਾਣੀ ਦੀ ਮੰਗ ਕੀਤੀ ਨਾ, ਯਿਸੂ ਨੇ ਉਹਦੇ ਕੋਲ ਪਾਣੀ ਮੰਗਿਆ। ਹਾਲੇਲੂਇਆ। ਯਿਸੂ ਨੇ ਪਾਣੀ ਉਹਦੇ ਕੋਲੋਂ, ਸਾਮਰੀ ਔਰਤ ਕੋਲੋਂ ਮੰਗਿਆ, ਕਹਿੰਦਾ ਮੈਨੂੰ ਪਾਣੀ ਪੀਣ ਵਾਸਤੇ ਦੇ। ਪਰ ਉਹਨੇ ਜਵਾਬ ਦਿੱਤਾ, ਕਹਿੰਦੀ ਤੂੰ ਯਹੂਦੀ ਆ, ਮੈਂ ਸਾਮਰੀ ਆ, ਤੂੰ ਮੇਰੇ ਕੋਲੋਂ ਪਾਣੀ ਕਿਵੇਂ ਮੰਗਦਾ? ਕਿਉਂਕਿ ਜਿਵੇਂ ਅੱਜ ਕੰਮਾਂ ਵਿੱਚ, ਹੁਣ ਤੇ ਥੋੜਾ ਜਿਹਾ ਘਟ ਗਿਆ, ਪਹਿਲੇ ਪੁਰਾਣੇ ਸਮੇਂ ਦੇ ਵਿੱਚ ਚੱਲਦਾ ਸੀ ਕਿ ਊਚ ਨੀਚ ਦਾ ਬੜਾ ਇਹੋ ਜਿਹਾ ਕੰਮ ਚੱਲਦਾ ਸੀ ਕਿ ਇਹ ਫਲਾਣੀ ਕੌਮ ਦਾ, ਇਹ ਦੂਜੀ ਕੌਮ ਦਾ, ਇਸ ਕੌਮ ਦਾ ਵਾ, ਇਹ ਅਛੂਤ ਆ, ਅਛੂਤ ਆ, ਇਹੋ ਜਿਹੀਆਂ ਚੀਜ਼ਾਂ ਬੜੀਆਂ ਚੱਲਦੀਆਂ ਸੀ। ਬਹੁਤ ਸਾਰੇ ਲੋਕ ਸਾਡੇ ਪੁਰਾਣੇ ਬਜ਼ੁਰਗ ਦੱਸਦੇ ਆ ਕਿ ਪਾਣੀ ਜਦੋਂ ਪੀਂਦੇ ਸੀ ਤੇ ਕਈਆਂ ਨੂੰ ਪਾਣੀ ਜਿਹੜਾ ਉਹ ਚੱਲਦੀ ਮੋਟਰ ਤੋਂ ਪਾਣੀ ਨਹੀਂ ਸੀ ਪੀਂਦੇ, ਉਹ ਵਗਦੇ ਖਾਲ ਚੋਂ ਅੱਗੋਂ ਜਾ ਕੇ ਪਾਣੀ ਪੀਂਦੇ ਸੀ। ਇਹੋ ਜਿਹੇ ਕੰਮ ਚੱਲਦੇ ਸੀ। ਇਸ ਤਰ੍ਹਾਂ ਇਹਨਾਂ ਵਿੱਚ ਚੱਲਦਾ ਚੱਲ ਰਿਹਾ।
ਕਹਿੰਦੇ ਕਿ ਤੂੰ ਯਹੂਦੀ ਆ, ਮੈਂ ਸਾਮਰੀ ਆ, ਤੇ ਤੂੰ ਮੇਰੇ ਕੋਲ ਪਾਣੀ ਪੀਣ ਵਾਸਤੇ ਕਿਸ ਤਰ੍ਹਾਂ ਮੰਗਦਾ ਆ? ਹਾਂਜੀ, ਪੜ੍ਹ ਲਈਏ।
ਕਿਉਂ ਜੋ ਯਹੂਦੀ ਸਾਮਰੀਆ ਨਾਲ ਨਹੀਂ ਵਰਤਦੇ।
ਕਿਉਂਕਿ ਯਹੂਦੀ ਜਿਹੜੇ ਸਾਮਰੀਆ ਨਾਲ ਵਰਤਦੇ ਨਹੀਂ ਐ।
ਯਿਸੂ ਨੇ ਉਹਨੂੰ ਉੱਤਰ ਦਿੱਤਾ,
ਯਿਸੂ ਨੇ ਉਸ ਸਾਮਰੀ ਔਰਤ ਨੂੰ ਉੱਤਰ ਦਿੱਤਾ,
ਜੇ ਤੂੰ ਪਰਮੇਸ਼ਵਰ ਦੀ ਬਖਸ਼ਿਸ਼ ਨੂੰ ਜਾਣਦੀ
ਜੇ ਤੂੰ ਪਰਮੇਸ਼ਰ ਦੀ ਕਿਰਪਾ ਨੂੰ, ਪਰਮੇਸ਼ਰ ਦੀ ਬਖਸ਼ਿਸ਼ ਨੂੰ ਜਾਣ ਲੈਂਦੀ
ਅਤੇ ਇਹ ਕਿ ਉਹ ਕੌਣ ਹੈ
ਅਤੇ ਇਸ ਇਸ ਚੀਜ਼ ਨੂੰ ਜਾਣਦੀ, ਪਰਮੇਸ਼ਰ ਦੀ ਮਰਜ਼ੀ ਨੂੰ ਜਾਣ ਲੈਂਦੀ ਕਿ ਉਹ ਕੌਣ ਹੈ ਪਰਮੇਸ਼ਰ
ਜੋ ਤੈਨੂੰ ਆਖਦਾ ਹੈ, ਭਈ ਮੈਨੂੰ ਜਲ ਪਿਆ,
ਜੋ ਤੈਨੂੰ ਆਖਦਾ ਆ ਕਿ ਮੈਨੂੰ ਜਲ ਪਿਆ। ਕਹਿੰਦਾ ਜੇ ਤੂੰ ਜਾਣ ਲੈਂਦੀ ਕਿ ਜਿਹੜਾ ਮੈਨੂੰ ਕਹਿਣ ਡਿਆ ਮੈਨੂੰ ਜਲ ਪਿਆ ਉਹ ਕੌਣ ਆ, ਜੇ ਜਾਣ ਲੈਂਦੀ ਵੀ ਮੈਨੂੰ ਜਲ ਪਿਆ ਕਹਿੰਦੇ ਆ। ਹਾਂਜੀ।
ਤਾਂ ਤੂੰ ਉਸ ਕੋਲੋਂ ਮੰਗਦੀ ਅਤੇ ਉਹ ਤੈਨੂੰ ਅੰਮ੍ਰਿਤ ਜਲ ਦਿੰਦਾ।
ਕਹਿੰਦਾ ਜੇ ਤੂੰ ਇਸ ਗੱਲ ਨੂੰ ਜਾਣਦੀ ਹੁੰਦੀ ਕਿ ਮੇਰੇ ਕੋਲੋਂ ਪਾਣੀ ਕੌਣ ਮੰਗਣ ਡਿਆ, ਕਹਿੰਦਾ ਤੈਨੂੰ ਪਤਾ ਹੁੰਦਾ ਇਹ ਪਰਮੇਸ਼ਰ ਦੀ ਬਖਸ਼ਿਸ਼ ਤੇਰੇ ਉੱਤੇ ਹੁੰਦੀ ਤੇ ਤੂੰ ਅੱਜ ਉਹਦੇ ਕੋਲ ਮੰਗ ਕਰ ਲੈਂਦੀ ਤੇ ਕਹਿੰਦਾ ਤੈਨੂੰ ਅੰਮ੍ਰਿਤ ਜਲ ਦਿੰਦਾ। ਹਾਂਜੀ।
ਤੀਵੀਂ ਨੇ ਉਸ ਨੂੰ ਆਖਿਆ, ਮਹਾਰਾਜ, ਤੇਰੇ ਕੋਲ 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 ਡੋਲ ਵੀ ਨਹੀਂ ਹੈ
ਤੀਵੀਂ ਨੇ ਉਸਨੂੰ ਆਖਿਆ, ਕਹਿੰਦੀ ਨਾ ਤੇਰੇ ਕੋਲ ਕੋਈ ਡੋਲ ਹੈ, ਨਾ ਤੇਰੇ ਕੋਲ ਰੱਸੀ ਹੈ ਕੋਈ ਪਾਣੀ ਭਰਨ ਵਾਸਤੇ, ਤੂੰ ਫਿਰ ਮੈਨੂੰ ਕਿੱਥੋਂ ਦੇਵੇਂਗਾ, ਤੂੰ ਮੈਨੂੰ ਕਿੱਥੋਂ ਪਿਆ ਸਕਦਾ? ਹਾਂਜੀ, ਪੜ੍ਹ ਲਈਏ।
ਅਤੇ ਨਾਲੇ ਖੂਹ ਵੀ ਡੂੰਘਾ ਹੈ, ਫਿਰ ਅੰਮ੍ਰਿਤ ਜਲ ਤੈਨੂੰ ਕਿੱਥੋਂ ਮਿਲਿਆ ਹੈ?
ਅਤੇ ਖੂਹ ਵੀ ਡੂੰਘਾ ਆ, ਫੇਰ ਅੰਮ੍ਰਿਤ ਜਲ ਕਹਿੰਦਾ ਤੈਨੂੰ ਕਿੱਥੋਂ ਮਿਲਿਆ ਹੈ?
ਭਲਾ ਤੂੰ ਸਾਡੇ ਪਿਤਾ ਯਾਕੂਬ ਤੋਂ ਵੱਡਾ ਹੈ,
ਕਹਿੰਦੀ ਭਲਾ ਤੂੰ ਸਾਡੇ ਪਿਤਾ ਯਾਕੂਬ ਤੋਂ ਵੱਡਾ ਜਿਹਨੇ ਇਹ ਖੂਹ ਬਣਵਾਇਆ ਆ,
ਜਿਹਨੇ ਸਾਨੂੰ ਇਹ ਖੂਹ ਦਿੱਤਾ ਅਤੇ ਉਹਨੇ ਆਪ ਨਾਲੇ ਉਹਦੇ ਪੁੱਤਰਾਂ।
ਜਿਹਨੇ ਸਾਨੂੰ ਖੂਹ ਦਿੱਤਾ ਅਤੇ ਉਹਨੇ ਆਪ ਨਾਲੇ ਉਹਦੇ ਪੁੱਤਰਾਂ ਨੇ, ਉਹਦੇ ਪਸ਼ੂਆਂ ਨੇ, ਉਹਦੇ ਸਾਰੇ ਇਨਸਾਨੀਅਤ ਤੋਂ ਪਾਣੀ ਪੀਤਾ।
ਯਿਸੂ ਨੇ ਉਹਨੂੰ ਉੱਤਰ ਦਿੱਤਾ ਕਿ ਹਰੇਕ ਜੋ ਇਹ ਜਲ ਪੀਂਦਾ ਹੈ
ਯਿਸੂ ਨੇ ਉੱਤਰ ਦਿੱਤਾ, ਹਰੇਕ ਜੋ ਇਹ ਜਲ ਪੀਂਦਾ ਆ
ਸੋ ਫਿਰ ਤਿਹਾਇਆ ਹੋਵੇਗਾ,
ਸੋ ਫੇਰ ਕਦੇ ਤਿਹਾਇਆ ਹੋਵੇਗਾ ਨਹੀਂ। ਹਾਂਜੀ, ਪੜ੍ਹ ਲਈਏ।
ਪਰ ਜੋ ਕੋਈ ਮੇਰਾ ਦਿੱਤਾ ਹੋਇਆ ਜਲ ਪੀਵੇਗਾ
ਪਰ ਜੋ ਕੋਈ ਮੇਰਾ ਦਿੱਤਾ ਜਲ ਪੀਵੇਗਾ
ਸੋ ਸਦੀਪ ਕਾਲ ਤੀਕਰ ਕਦੇ ਤਿਹਾਇਆ ਨਾ ਹੋਵੇਗਾ,
ਸੋ ਸਦੀਪਕ ਕਾਲ ਤੱਕ ਕਦੇ ਵੀ ਤਿਹਾਇਆ ਹੋਵੇਗਾ ਨਾ।
ਬਲਕਿ ਉਹ ਜੋ ਮੈਂ ਉਹਨੂੰ ਦਿਆਂਗਾ
ਪਰ ਉਹ ਜੋ ਮੈਂ ਉਹਨੂੰ ਦਿਆਂਗਾ
ਉਹਦੇ ਵਿੱਚ ਜਲ ਦਾ ਇੱਕ ਸੋਮਾ ਬਣ ਜਾਵੇਗਾ
ਉਹਦੇ ਵਿੱਚੋਂ ਇਹ ਜਲ ਦਾ ਇੱਕ ਸੋਮਾ ਬਣ ਜਾਵੇਗਾ
ਜੋ ਅਨੰਤ ਜੀਵਨ ਤੀਕਰ ਉਛਲਦਾ ਰਹੇਗਾ।
ਜਿਹੜਾ ਅਨੰਤ ਜੀਵਨ ਤੱਕ, ਜਦੋਂ ਤੱਕ ਇਸ ਧਰਤੀ ਉੱਤੇ ਅਸੀਂ ਜਿਉਂਦੇ ਉਦੋਂ ਤੱਕ ਉਛਲਦਾ ਹੀ ਰਵੇਗਾ। ਕਹਿੰਦਾ ਜਿਹੜਾ ਖੂਹ ਦਾ ਜਲ ਪੀਂਦਾ ਉਹ ਪੀਂਦਾ ਤੇ ਉਹ ਕੀ ਹੋ ਜਾਂਦਾ? ਮਰ ਜਾਂਦਾ। ਪਰ ਜਿਹੜਾ ਮੇਰੇ ਕੋਲ ਜਲ ਪੀਵੇਗਾ ਉਹ ਸਦਾ ਹੀ ਜਿਉਂਦਾ ਰਹੇਗਾ ਔਰ ਅਨੰਤ ਜੀਵਨ ਤੱਕ ਉਹਦੇ ਵਿੱਚ ਸੋਮੇ ਫੁੱਟ ਨਿਕਲਣਗੇ। ਉਹ ਆਪ ਤੇ ਬਚੇਗਾ ਔਰ ਹੋਰਨਾਂ ਤੇ ਉਹਦੇ ਜ਼ਰੀਏ ਕਿਰਪਾ ਹੁੰਦੀ ਰਵੇਗੀ, ਹੋਰ ਵੀ ਲੋਕ ਬਚਾਏ ਜਾਣਗੇ, ਉਹਦੇ ਅੰਦਰ ਇੱਕ ਸੋਮਾ ਬਣ ਜਾਵੇਗਾ। ਪਰ ਕਦੋਂ?
ਜਦੋਂ ਪ੍ਰਭੂ ਨੂੰ ਪਿਆਉਂਦੀ ਹੈ, ਜਾਣ ਦੀ ਪ੍ਰਭੂ ਨੇ ਮੰਗ ਕੀਤੀ ਪਾਣੀ ਦੀ, ਕਹਿੰਦਾ ਤੂੰ ਮੈਨੂੰ ਪਿਆਈ ਪਿਆਈ ਤੇ ਮੈਂ ਤੈਨੂੰ ਇਹ ਚੀਜ਼ ਦੇਵਾਂਗਾ, ਅੰਮ੍ਰਿਤ ਜਲ ਦਾ ਸੋਮੇ ਤੇਰੇ ਵਿੱਚ ਕੀ ਹੋਣਗੇ? ਫੁੱਟਣਗੇ। ਪਰ ਪਹਿਲਾਂ ਪ੍ਰਭੂ ਪਹਿਲ ਕਰਨ ਵਾਸਤੇ ਕੁਛ ਕਹਿੰਦਾ, ਪਹਿਲਾਂ ਪਹਿਲ ਕਰਨ ਵਾਸਤੇ ਕਹਿੰਦਾ, ਮੰਗਦਾ ਕੁਝ ਪਰਮੇਸ਼ਰ ਕੋਲੋਂ। ਅੱਜ ਪਰਮੇਸ਼ਰ ਸਾਡੇ ਕੋਲੋਂ ਮੰਗ ਕਰਦਾ ਹੈ। ਅੱਜ ਪ੍ਰਭੂ ਦੀ ਮਰਜ਼ੀ ਨੂੰ ਜਾਣੀਏ, ਪ੍ਰਭੂ ਦੀ ਸਾ- ਸਾਡੀ ਜ਼ਿੰਦਗੀ ਵਿੱਚ ਕੀ ਮਰਜ਼ੀ ਹੈ, ਕੀ ਪ੍ਰਭੂ ਕਰਨਾ ਚਾਹੁੰਦਾ ਹੈ, ਪ੍ਰਭੂ ਦੀ ਮਰਜ਼ੀ ਨੂੰ ਅੱਜ ਜਾਣੀਏ। ਕਿਉਂਕਿ ਆਪਾਂ ਪਹਿਲਾਂ ਵੀ ਪਰਮੇਸ਼ਰ ਦੀ ਬਾਣੀ ਵਿੱਚ ਤੁਹਾਨੂੰ ਦੱਸਿਆ ਕਿ ਪਰਮੇਸ਼ਰ ਕੁੱਲ ਧਰਤੀ ਤੇ ਆਕਾਸ਼ ਦਾ ਮਾਲਕ ਆ ਤੇ ਸਾਰੀ ਸ੍ਰਿਸ਼ਟੀ ਉਹਦੀ ਆ, ਜਗਤ ਤੇ ਜਗਤ ਦੀ ਭਰਪੂਰੀ ਪਰਮੇਸ਼ਵਰ ਦੀ ਆ। ਪਰ ਪਰਮੇਸ਼ਰ ਸਾਡੇ ਕੋਲ ਕੀ ਮੰਗਦਾ? ਇਹਨਾਂ ਕੋਲ ਤੁਸੀਂ ਵੇਖਿਆ, ਸਾਮਰੀ ਔਰਤ ਕੋਲੋਂ ਜਲ ਮੰਗਿਆ, ਸਾਡੇ ਕੋਲ ਮੰਗਿਆ ਸਾਰੇ ਦਸਵੰਧ ਲਿਓ ਫੇਰ ਪਰਤੋ। ਅਬਰਾਹਮ ਕੋਲ ਦਾ ਪੁੱਤਰ ਮੰਗਿਆ। ਜੇ ਅਸੀਂ ਪੜ੍ਹ ਲੈਂਦੇ ਆ ਮੱਤੀ ਦੀ ਇੰਜੀਲ ਵਿੱਚੋਂ ਉਹਦੇ ਪੰਜ ਅਧਿਆਇ ਚ ਪੜ੍ਹ ਲਈਏ, ਜੇ ਨੋਟ ਕਰਨਾ ਨੋਟ ਕਰ ਲਿਓ, ਘਰ ਜਾ ਕੇ ਪੜ੍ਹ ਲਿਓ। ਜੇ ਉਹਦੇ ਪੰਜ ਅਧਿਆਇ ਵਿੱਚ ਪੜ੍ਹ ਲਈਏ।